ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਫਿਰ ਪਹੁੰਚੇ ਹੋਏ ਕੋਟਕਪੂਰਾ ਦੀ ਮੰਡੀ ਵਿੱਚ। ਵੇਖਦੇ ਹਾਂ ਤਾਜ਼ੇ ਤਾਜ਼ੇ ਰੇਟ ਤੁਹਾਨੂੰ ਦਿਖਾ ਰਹੇ ਹਾਂ ਜਮੀ ਦਾ ਰੇਟ। ਅੱਜ ਜਮੀ ਦੀਆਂ ਟਰਾਲੀਆਂ ਵੱਧ ਆਈਆਂ ਬਈ, ਮੱਕ ਤਾਂ ਲਾਸਟ ਤੇ ਖੜਾ ਅੱਜ ਬਈ। ਵੇਖਦੇ ਹਾਂ ਕੀ ਰੇਟ ਜਾਂਦਾ ਅੱਜ। ਅੱਜ ਗਾਹਕ ਵੇਖੋ ਬਈ। ਬੋਲੀ ਸ਼ੁਰੂ ਹੋ ਗਈ ਬਈ, ਡੇਢ ਸੌ ਤੋਂ ਬੋਲੀ ਸ਼ੁਰੂ ਹੋ ਗਈ ਬਈ, ਡੇਢ ਸੌ ਤੋਂ ਬੋਲੀ ਸ਼ੁਰੂ ਹੋ ਗਈ ਹੈ ਬਈ।
ਦੋ ਪੱਚੀ, ਢਾਈ ਸੌ, ਸੱਠ, ਇਕਾਹਠ, ਬਾਹਠ, ਤਰੇਹਠ, ਤਿੰਨ ਸੌ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਵੀਹ, ਇੱਕੀ, ਪੱਚੀ, ਛੱਬੀ, ਤੀਹ, ਇਕੱਤੀ, ਪੈਂਤੀ, ਛੱਤੀ, ਚਾਲੀ, ਇਕਤਾਲੀ, ਤਿੰਨ ਸੌ ਇਕਤਾਲੀ,
ਆ ਭਈਆ ਕਿਹਦੀ ਆ ਟਰਾਲੀ? ਸਵੇਰੇ ਲੱਦੇ ਆ ਪਰੇ
ਬਿਆਲੀ, ਤਰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਇਕਾਹਠ, ਸੱਤਰ, ਇਕਹੱਤਰ, ਪਝੱਤਰ, ਛਿਹੱਤਰ, ਤਿੰਨ ਸੌ ਛਿਹੱਤਰ।
ਸਵੇਰੇ ਭਰੇ ਆ।
ਬੋਲਾਂਗੇ ਨਾ।
ਤਿੰਨ ਸੌ ਛਿਹੱਤਰ ਗਈ ਬਈ ਪਹਿਲੀ ਟਰਾਲੀ ਜਮੀ ਦੀ।
ਨਹੀਂ, ਮੈਂ ਤਾਂ ਉਹ ਐਸੇ ਗੱਲ ਕੀਤੀ ਹੈ ਲਾਂਗੇ ਆਓ ਵੀ ਆ ਗਈਆਂ ਆਪਣੇ।
ਵਜਨ ਵੇਖ ਲਓ ਬਈ ਇਹਦਾ ਦਸ ਕੁ ਕੁਇੰਟਲ ਹੋਊ। ਅਗਲੀ ਟਰਾਲੀ ਦਾ ਵੇਖਦੇ ਹਾਂ ਕੀ ਰੇਟ ਜਾਂਦਾ।
ਦੋ ਸੌ,
ਦੋ ਸੌ ਤੋਂ ਬੋਲੀ ਸ਼ੁਰੂ ਹੋਈ ਹੈ ਬਈ ਇਹਦੀ।
ਕਿਹੜਾ ਦੋ ਸੌ ਵਾਲਾ? ਕਿਹੜਾ ਦੋ ਸੌ ਵਾਲਾ? ਗੱਲ ਕਰਾਂਗੇ ਦੋ ਸੌ ਵਾਲਾ ਕਿਹੜਾ?
ਦੋ ਸੌ ਪੰਜ, ਪੱਚੀ, ਛੱਬੀ, ਸਤਾਈ, ਢਾਈ ਸੌ, ਪਚਵੰਜਾ, ਬਵੰਜਾ, ਸੱਠ, ਬਾਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ,
ਬੋਲ।
ਖੋਲ ਯਾਰ ਨਵੇਂ ਪੁਰਾਣੇ ਡਿਪੂ, ਨਵੇਂ ਪੁਰਾਣੇ ਡਿਪੂ ਖੋਲਣਗੇ ਅੱਜ ਨਵੇਂ ਪੁਰਾਣੇ।
ਸੱਤਰ, ਇਕਹੱਤਰ, ਤਿਹੱਤਰ, ਪਝੱਤਰ, ਛਿਹੱਤਰ, ਛਿਹੱਤਰ, ਹਾਂ, ਅੱਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਨੱਬੇ, ਇਕਾਨਵੇਂ, ਬਾਨਵੇਂ, ਤਰਾਨਵੇਂ, ਤਿੰਨ ਸੌ,
ਅੱਸੀ ਕਰ ਦੇ। ਦੇ ਬਾਬੇ ਨੂੰ, ਦੇ ਬਾਬੇ ਨੂੰ,
ਤਿੰਨ ਸੌ। ਬੋਲਾਂਗੇ ਨਾ। ਤਿੰਨ ਸੌ ਰੁਪਈਏ ਜੀ।
ਦੇ ਬਾਬੇ ਨੂੰ, ਵੀ ਬਾਬੇ ਨੂੰ ਦੇ ਕੇ ਖੁਸ਼ ਜਾਂਦੀ।
ਤਿੰਨ ਸੌ ਰੁਪਏ ਬਈ ਦੂਜੀ ਟਰਾਲੀ ਦਾ ਰੇਟ ਤਿੰਨ ਸੌ ਰੁਪਏ ਰਹਿ ਗਿਆ ਬਈ।
ਲੈ ਗਿਆ।
ਬਾਬੇ ਨੂੰ ਦੇ ਕੇ ਖੁਸ਼ ਜਾਂਦੀ ਬਾਬੇ ਨੂੰ।
ਤੀਜੀ ਟਰਾਲੀ ਦੀ ਵਾਰੀ ਆ ਗਈ, ਵੇਖਦੇ ਕੀ ਰੇਟ ਜਾਂਦਾ ਹੈ।
ਇਹ ਵੀ ਬਾਬੇ ਨੂੰ ਦੇ ਕੇ ਖੁਸ਼ ਜਾਂਦੀ ਬਾਬੇ ਨੂੰ।
ਦੱਸ ਪੰਜ ਕੁਇੰਟਲ।
ਕੀ ਇਹ ਵੇਚਣੀ ਇਹਨਾਂ ਨੂੰ ਪੁੱਛ।
ਹਾਂ ਬਾਈ, ਇਹ ਵੇਚਣੇ ਕਿ ਲਏ ਆ? ਵੇਚਣੇ ਆ ਬਾਈ ਓਏ। ਢਾਈ ਸੌ, ਢਾਈ ਸੌ, ਬਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਚੁਰੰਜਾ, ਸੱਤਰ, ਅੱਸੀ, ਤਿੰਨ ਸੌ, ਇੱਕ, ਦੋ, ਤਿੰਨ, ਚਾਰ, ਪੰਜ,
ਬਾਬੇ ਨੂੰ ਦੇ
ਤਿੰਨ ਸੌ ਪੰਜ ਬੋਲਾਂਗੇ ਨਾ?
ਦੇ ਬਾਬੇ ਨੂੰ।
ਤਿੰਨ ਸੌ ਪੰਜ।
ਦੇ ਬਾਬੇ ਨੂੰ।
ਤਿੰਨ ਸੌ ਪੰਜ ਰੁਪਏ ਗਿਆ ਬਈ ਚੌਥੀ ਟਰਾਲੀ ਦਾ ਰੇਟ। ਤੀਜੀ ਦਾ ਸੱਚ ਵੀਰੇ। ਅਗਲ
ਇੱਥੇ ਲਾਵਾਂਗੇ,
ਇੱਥੇ ਲਾਵਾਂਗੇ, ਮੁੜ ਕੇ ਨਾ ਕਹੀ।
ਅਗਲੀ ਟਰਾਲੀ ਦਾ ਵੇਖਦੇ ਕੀ ਰੇਟ ਜਾਂਦਾ।
ਉਹਨੇ ਮੁੜ ਕੇ ਨਾ ਕਹੀ ਵੀ ਲਾਉਂਦਾ ਨਹੀਂ।
ਜਦੋਂ ਕਹਿਤਾ ਉਹਨੇ ਫਿਰ ਨਹੀਂ ਹੋਰ ਲੈ ਲਾ।
ਨਹੀਂ, ਜਦੋਂ ਦੱਸਣਾ ਮੁੜ ਕੇ ਰੌਲਾ ਪਾ।
ਦੱਸਤਾ ਫਿਰ।
ਕੀ ਭਾਅ ਹੈ? ਮੁੜ ਕੇ ਦਸਾਂ ਮਿੰਟਾਂ ਨੂੰ ਸਲਾਹ ਬਣ ਵੀ
ਉਹ ਤਾਂ ਆਪ ਲੈ ਸੀ ਯਾਰ, ਇਹ ਕੀ ਹਿਸਾਬ? ਦੋ ਸੌ,
ਫੱਲੀ ਗਏ।
ਦੋ ਸੌ ਇੱਕ, ਦੋ, ਵੀਹ, ਇੱਕੀ, ਢਾਈ ਸੌ, ਪਚਵੰਜਾ, ਪਚਵੰਜਾ ਰੁਪਏ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਤਿੰਨ ਸੌ ਇੱਕ, ਦਸ, ਤਿੰਨ ਸੌ ਦਸ ਰੁਪਏ ਬੋਲਾਂਗੇ ਨਾ?
ਬਵੰਜਾ ਕਰਦੇ।
ਗਿਆਰਾਂ, ਗਿਆਰਾਂ ਬੋਲਦਾ ਕੋਈ? ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਸਤਾਰਾਂ ਬੋਲਾਂਗੇ ਨਾ? ਤਿੰਨ ਸੌ ਸਤਾਰਾਂ ਰੁਪਏ ਬਾਈ।
ਚੱਲ ਚੱਲ ਬਿੰਦਰ।
ਤਿੰਨ ਸੌ ਸਤਾਰਾਂ ਰੁਪਏ ਬਈ।
ਦੋ ਖੜੀਆਂ ਆਏ ਤਾਂ।
ਦੋ ਲਾਸਟ ਟਰਾਲੀਆਂ ਰਹਿ ਗਈਆਂ, ਇਹ ਦੇਖਦੇ ਕੀ ਰੇਟ ਜਾਂਦੀ।
ਤੇ ਦੋ ਬਾਬੇ ਬਾ ਕੋਟ ਦੇ ਮੁਕਤਸਰ।
ਦੋ ਬਾਬੇ।
ਪਹਿਲਾਂ ਕੋਟ ਮੁਕਤਸਰ। ਉਹ ਟਰੈਕਟਰ ਸਟਾਰਟ ਖਰਾ ਬਈ, ਉਹਦੇ ਕੋਲ ਸਟਾਰਟ ਖਰਾ।
ਹਾਂ ਵੇ।
ਵੇਖੋ ਬਈ ਕਿੰਨੇ ਜਾਣੇ ਅੱਜ ਬੋਲੀ ਤੇ।
ਦੋ ਸੌ,
ਦੋ ਸੌ ਤੋਂ ਬੋਲੀ ਸ਼ੁਰੂ ਹੈ ਬਈ।
ਦੋ ਸੌ ਹੈਂ ਇਕਵੰਜਾ, ਦੋ ਸੌ ਇਕਵੰਜਾ, ਬਵੰਜਾ, ਤਰਵੰਜਾ, ਸੱਠ, ਇਕਾਹਠ, ਬਾਹਠ, ਅੱਸੀ, ਇਕਿਆਸੀ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ?
ਤਿੰਨ ਸੌ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਦਸ, ਗਿਆਰਾਂ, ਬਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਅਠਾਈ ਬੋਲਾਂਗੇ ਨਾ? ਤਿੰਨ ਸੌ ਅਠਾਈ ਬਾਈ।
ਤਿੰਨ ਸੌ ਅਠਾਈ ਰੁਪਏ ਬਈ। ਲਾਸਟ ਟਰਾਲੀ ਮੱਕਦੀ ਰਹਿ ਗਈ, ਇਹ ਵੇਖਦੇ ਕੀ ਰੇਟ ਜਾਂਦੀ।
ਬੋਲੋ ਹੀ ਬੋਲੋ। ਡੇਢ ਸੌ, ਡੇਢ ਸੌ,
ਡੇਢ ਸੌ ਮੱਕ ਦਾ ਰੇਟ ਸ਼ੁਰੂ ਹੋਇਆ ਬਈ।
ਡੇਢ ਸੌ, ਹੈਂ, ਦੋ ਸੌ, ਪੰਜ, ਢਾਈ ਸੌ, ਢਾਈ ਸੌ,
ਕਰ ਦੇ ਹੋਰ।
ਬਵੰਜਾ, ਬਵੰਜਾ, ਤਿੰਨ ਸੌ,
ਪਚਵੰਜਾ, ਪਚਵੰਜਾ,
ਤਿੰਨ ਸੌ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂ ਜੀ ਨੇ, ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਯਾਰ, ਸਾਢੇ ਤਿੰਨ ਸੌ।
ਬਾਈ ਕਿਹਦੀ ਟਾਲੀ ਆ?
ਸਾਢੇ ਤਿੰਨ ਸੌ ਰੁਪਇਆ ਗਿਆ ਬਈ ਮੱਕ ਦਾ ਰੇਟ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਬਈ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ ਜੀ ਬਈ। ਮਿਲਦੇ ਕੱਲ੍ਹ ਨੂੰ ਗਿਆਰਾਂ ਵਜੇ ਇਸੇ ਸਮੇਂ ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ।